ਰਾਤ ਨੂੰ ਇੱਕ ਪ੍ਰੇਮ ਕੁਮਾਰ ਨਾਮ ਦੇ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀ ਤੇਜ਼ ਦਰ ਹਥਿਆਰ ਨਾਲ ਸੱਟਾਂ ਮਾਰ ਕੇ ਭੱਜ ਗਏ ਤੇ ਜਿੱਦਾਂ ਹੀ ਸਾਨੂੰ ਇਨਫਾਰਮੇਸ਼ਨ ਮਿਲੀ ਮੌਕੇ ਤੇ ਸਾਡਾ ਜਿਹੜਾ ਐਡੀਸ਼ਨਲ ਐਸਐਚਓ ਹੈ ਸਦਰ ਥਾਣਾ ਦੇ ਇੰਸਪੈਕਟਰ ਜਗਦੀਪਾ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਜਿਹੜਾ ਵਿਕਟਿਮ ਹੈ ਉਹਨੂੰ ਰੈਫਰ ਕੀਤਾ ਗਿਆ ਏਮਜ਼ ਹਸਪੀਟਲ ਏਮਜ਼ ਹਸਪੀਟਲ ਪਹੁੰਚ ਕੇ ਵਿਕਟਿਮ ਦੀ ਸਟੇਟਮੈਂਟ ਰਿਕਾਰਡ ਕੀਤੀ ਗਈ ਜਿਸ ਦੇ ਤਹਿਤ ਐਫਆਈਆਰ ਨੰਬਰ 75 ਅੰਡਰ ਸੈਕਸ਼ਨ 109 126 2 118 1 115 2 1913 and 190 BNS PS ਅਦਰਦੌਰ ਰਜਿਸਟਰ ਕੀਤਾ ਗਿਆ ਇਹ ਐਫ ਆਈ ਆਰ 7 ਲੋਕਾਂ ਤੇ ਬਾਈ ਨੇਮ ਰਜਿਸਟਰ ਕੀਤੀ ਗਈ ਹੈ ਤੇ ਜਿੱਦਾਂ ਹੀ ਅਸੀਂ ਐਫ ਆਈ ਆਰ ਅਰਧਾ ਰਜਿਸਟਰ ਕੀਤੀ ਉਹਦੇ ਨਾਲ ਹੀ ਅਸੀਂ ਸੀਆਈਏ 1 ਸੀਆਈਏ 2 ਤੇ ਸਦਰ ਦੀਆਂ ਟੀਮਾਂ ਬਣਾ ਲੀਆਂ ਤੇ ਤਿੰਨੋਂ ਟੀਮਜ਼ ਦੇ ਜੁਆਇੰਟ ਐਫਰਟ ਦੇ ਨਾਲ ਅਸੀਂ 12 ਘੰਟੇ ਦੇ ਵਿੱਚ ਵਿੱਚ ਇਹ ਸੱਤ ਦੇ ਸੱਤ ਦੋਸ਼ੀਆਂ ਨੂੰ ਅਰੈਸਟ ਕਰ ਇਹਨਾਂ ਦੀ ਜੀ ਜੋ ਹੁਣ ਪ੍ਰਾਈਮ ਅਫਸਰ ਨੂੰ ਪਤਾ ਲੱਗਿਆ ਕਿ ਇਹਨਾਂ ਦੀ ਅੱਜ ਤੋਂ 1 ਮਹੀਨਾ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀ ਉਹਦੇ ਚ ਚੱਲਦੇ ਉਹਨਾਂ ਨੇ ਇਹ ਵਾਰਦਾਤ ਨੂੰ ਜਨਮ ਦਿੱਤਾ ਪਰ ਜਿਹੜੀ ਗੱਲ ਸਾਹਮਣੇ ਆ ਰਹੀ ਵੀ ਮੁੰਡਾ ਜੀ ਦੇ ਸੱਟਾਂ ਮਾਰੀਆਂ ਨਸ਼ਾ ਵਿੱਚ ਤੋਂ ਰੋਕਦਾ ਸੀਗਾ ਇਹ ਜਿਹੜੇ ਲੋਕ ਨੇ ਨਸ਼ੇ ਦੀ ਆਦਤ ਇਹ ਜਿਹੜੇ ਲੋਕ ਹੈ ਇਹਦੇ ਵਿੱਚ ਉਹ ਐਡਿਕਟਸ ਵੀ ਹੈਗੇ ਆ ਬਟ ਉਹ ਸਭ ਦੇਖੋ ਹਲੇ ਜਿਹੜਾ ਵਿਕਟਿਮ ਹੈ ਉਹ ਅੰਡਰ ਟਰੀਟਮੈਂਟ ਹੈ ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਐਕਚੁਅਲੀ ਇਨਫਾਰਮਰ ਸੀਗਾ ਉਹ ਇਹ ਜ਼ਰੂਰ ਹੈ ਕਿ ਪਹਿਲਾਂ ਵੀ ਇਹਨਾਂ ਦੀ ਇੱਕ ਮਹੀਨਾ ਪਹਿਲਾਂ ਵੀ ਲੜਾਈ ਹੋਈ ਸੀ ਵੀਰ ਤੇ ਲਵ ਦੇ ਵਿੱਚ ਜੀ ਸਾਰੇ ਦੇ ਸਾਰੇ ਇਹ ਵਿਕਟਮ ਵੀ ਤੇ ਜਿਹੜਾ ਕਿਊਜ਼ ਹੈ ਸਾਰੇ ਵੀਰਤਲਾਬ ਦੇ ਵਸਨੀਕ ਇਹ ਇੰਜਰ ਨੇ ਜੀ ਹਸਪੀਟਲ ਨਾਲ ਟਰੀਟਮੈਂਟ ਚੱਲਿਆ ਗਿਆ ਠੀਕ ਹੈ ਜਿਵੇਂ ਇੰਜਰ ਹੋਇਆ ਕੀ ਕਾਰਨ ਉਹ ਜਦੋਂ ਜਦੋਂ ਸਾਡੀ ਟੀਮਸ ਗਈ ਹੈ ਨਾ ਵੀ ਸੀਆਈਏ ਵਨ ਤੇ ਟੂ ਨੂੰ ਫੜਾ ਇਹਨਾਂ ਨੇ ਜਿਹੜਾ ਨਰੂਆਣੇ ਪੁਲ ਤੇ ਨਾਲ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਪੁਲ ਤੋਂ ਛਾਲ ਮਾਰੀ ਜਿਸ ਦੇ ਕਰਕੇ ਇਹਨਾਂ ਦੇ ਫਟਾਂ ਵਿੱਚ ਕਿੰਨੇ ਲੋਕ ਇੰਜਰ ਨੇ ਜੀ ਇਸ ਫਟਾਂ ਦੇ ਵਿੱਚ ਕਿੰਨੇ ਲੋਕ ਇਹਦੇ ਵਿੱਚ ਅਰਾਊਂਡ 4 ਇੰਜਰ ਨੇ ਜੀ ਚਾ ਬੈਕਗ੍ਰਾਉਂਡ ਕੀ ਹੈ ਜਿਹੜੇ ਉਤਾਰ ਦੀ ਨਜ਼ਰੇ ਬੈਕਗ੍ਰਾਉਂਡ ਇਹ ਹੀ ਹੈ ਕਿ ਜੀ ਇਹਨਾਂ ਦੀ ਅੱਜ ਤੋਂ ਇੱਕ ਲੜਾਈ ਹੋਈ ਸੀ ਜਿਦੇ ਵਿੱਚ ਇਹੀ ਪ੍ਰੇਮ ਕੁਮਾਰ ਤੇ ਜਿਹੜਾ ਮੇਨ ਅਕਿਊਜ਼ ਹੈ ਪਵਨ ਏਲੀਅਸ ਸੁਖੀ ਉਹਨਾਂ ਦੀ ਆਪਸ ਚ ਲੜਾਈ ਹੋਈ ਸੀ ਇਹ ਜਿਹੜੀ ਕੱਲ ਲੜਾਈ ਹੋਈ ਹੈ ਇਹ ਵੀ ਪਵਨ ਸੁਖੀ ਜਿਹੜਾ ਮੇਨ ਅਕਿਊਜ਼ ਹੈ ਉਹਦੇ ਨਾਲ ਦੇ ਹੀ ਮੁੰਡਿਆਂ ਨੇ ਹੀ ਪ੍ਰੇਮ ਕੁਮਾਰ ਤੇ ਸੱਟਾਂ ਮਾਰੀਆਂ ਹਾਂਜੀ ਉਮਰ ਕਿੰਨੀ ਉਮਰ ਦੇ ਲੱਗੋ ਇਹ ਲਗਭਗ ਜਿਹੜਾ ਪ੍ਰੇਮ ਕੁਮਾਰ ਹੈ ਇਹ 20 ਦੇ ਵਿੱਚ ਹੈ ਬਾਕੀ ਜਿਹੜੇ ਬਾਕੀ ਵੀ ਜਿਹੜੇ ਆ ਸਾਰੇ 20 ਤੋਂ 30 ਏਜ ਗਰੁੱਪ ਦੇ ਵਿੱਚ ਵਿੱਚ ਹੀ ਹੈ ਇਹਦੀ ਨੌਕਰੀ ਕਰਦੇ ਰੇਲਵੇ ਡਿਪਾਰਟਮੈਂਟ ਚ ਉਹ ਮੈਂ ਵੈਰੀਫਾਈ ਕਰ ਲੈਂਦੀ ਮੈਨੂੰ ਇਦਾਂ ਨਹੀਂ ਪਤਾ ਕੰਟਰੈਕਚੁਅਲ ਹੈ ਕੀ ਪੱਕਾ ਜਿਹੜੇ ਰਾਸ਼ਟਰੀ ਇਹਨਾਂ ਕੋਲ ਪਹਿਲਾਂ ਵੀ ਮਾਮਲੇ ਦਰਦ ਨੇ ਕੋਈ ਨਸ਼ੇ ਦਾ ਇਹਨਾਂ ਦੇ ਹੈ ਜੀ ਜਿਹੜਾ ਮੇਨ ਅਕਿਊਜ਼ ਹੈ ਪਵਨ ਐਲੀਅਸ ਸੁਖੀ ਉਹਦੇ ਤੇ 4 ਐਫ ਆਈ ਆਰਸ ਹੈ ਉਹਦੇ ਵਿੱਚੋਂ 3 ਐਫ ਆਈ ਆਰਸ ਐਨ ਡੀ ਪੀ ਐਸ ਵੀ ਆ 21 ਬੀ 21 ਸੀ ਦੀਆਂ ਜਿਹੜਾ ਜਤਿੰਦਰ ਕੁਮਾਰ ਉਸ ਬਾਜਾ ਹੈ ਉਹਦੇ ਉੱਪਰ ਵੀ 2 ਐਫ ਆਈ ਆਰਸ ਹੈ ਜਿਹੜਾ ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ ਹੈ ਉਹਦੇ ਉੱਪਰ ਵੀ 4 ਐਫ ਆਈ ਆਰਸ ਆਈ ਪੀ ਸੀ ਦੀਆਂ ਬਾਕੀ ਚਾਰ ਦੇ ਖਿਲਾਫ ਕੋਈ ਕ੍ਰਿਮੀਨਲ ਬੋਰਡ ਨਹੀਂ ਇਹ ਹੈਗਾ ਜੀ ਹਲੇ ਜਿਉ ਰਿ ਹੈ ਰਿਕਵਰ ਨਹੀਂ ਕੀਤਾ ਰਿਹਾ ਮੰਨ ਲਿਆ ਕਿ ਤੇਜ਼ ਹਨ ਹਥਿਆਰ ਸੀਗੇ ਕਾਪੇ ਡਰਾਡ ਵਗੈਰਾ ਸੈਟ ਆ ਗਿਆ ਜੀ ਇਹ ਵਿਕਿੰਗ ਦੇ ਤੇ ਜੀ ਹਾਲੇ ਜਿੰਨਾ ਸਾਨੂੰ ਪਤਾ ਲੱਗਿਆ ਉਹ ਜਦੋਂ ਟ੍ਰੀਟਮੈਂਟ ਟ੍ਰੀਟਮੈਂਟ ਉਹਦੀ ਆਰਮਸ ਤੇ ਹੈ ਤੇ ਉਹਦੀ ਹੈਡਿੰਗ ਹੈਡ ਤੇ ਕਾਫੀ ਜ਼ਿਆਦਾ ਹੈਡ ਦੇ ਨਾਟ ਇਨ ਦ ਫਰੰਟ ਬੈਕ ਆਫ ਦ ਨੈਕ ਪਾਰੀ ਦਿੱਤਾ ਇਤਨਾ ਤਾਂ ਨਹੀਂ ਕਿਉਂਕਿ ਉਹ ਕੌਂਸ਼ੀਅਸ ਸੀਗਾ ਕੱਲ ਓਰੀਐਂਟੇਸ਼ਨ ਵੀ ਮਤਲਬ ਪ੍ਰੋਪਰ ਆਨਸਰ ਦੇ ਰਿਹਾ ਸੀਗਾ ਉਹ ਬਾਕੀ ਡਾਕਟਰ ਦੀ ਰਿਪੋਰਟ ਤੇ ਪਤਾ ਲੱਗੇਗਾ ਇਹਨਾਂ ਦੇ ਕਿਸੇ ਨਹੀਂ ਵਿੱਚ ਸੱਟ ਲੱਗੀ ਹੋਵੇ ਜੀ ਇਹਨਾਂ ਤੇ ਜੀ ਜਿਵੇਂ ਕਿ ਦੇ ਨਾਲ ਛਾਲ ਮਾਰੀ ਤੇ ਇਹਨਾਂ ਦੇ ਫ੍ਰੈਕਚਰ ਆ ਲੱਗੇ